ਮੈਂ ਜੀ ਕਾਮਰੇਡ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਮਜ਼ਦੂਰ ਮੁਕਤੀ ਮੋਰਚੇ ਪੰਜਾਬ ਵੱਲੋਂ ਅੱਜ ਲੇਬਰ ਡੇ ਆਪਣੇ ਦਫ਼ਤਰ ਜੀਟੀ ਰੋਡ ਅੰਮ੍ਰਿਤਸਰ ਬਟਾਲਾ ਵਿਖੇ ਵੱਡੀ ਗਿਣਤੀ ਦੇ ਵਿੱਚ ਮਨਾਇਆ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਬੁਲਾਰਿਆਂ ਨੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਬੋਲਿਆ, ਮਾਈਕਰੋ ਫਾਈਨੈਂਸ ਕੰਪਨੀਆਂ ਦੇ ਖਿਲਾਫ ਬੋਲਿਆ, ਫੈਕਟਰੀਆਂ ਦੇ ਖਿਲਾਫ ਬੋਲਿਆ ਵੀ ਗੁ- ਗੁੰਡਾਗਰਦੀ ਦਿਨੋਂ ਦਿਨ ਕਾਰਪੋਰੇਟ ਘਰਾਣਿਆਂ ਦੀ ਵੱਧਦੀ ਜਾ ਰਹੀ ਆ। ਇਹ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ, ਇਹਦੇ ਵਿੱਚ ਆ ਰਿਹਾ ਗੇੜ, ਉਹਦੇ ਵਿੱਚ ਉਹਨਾਂ ਨੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਕੈਂਡੀਡੇਟ ਵੀ ਖੜ੍ਹਾ ਕਰਨ ਦੀ ਜਿਹੜੀ ਹੈਗੀ ਆ ਅਪੀਲ ਕੀਤੀ ਕਿ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਓ। ਫਿਰ ਉਹਨਾਂ ਕਿਹਾ ਕਿ ਮਜ਼ਦੂਰ ਮੁਕਤੀ ਮੋਰਚੀ ਮੋਰਚਾ ਪੰਜਾਬ ਪੰਜਾਬ ਦੇ ਵਿੱਚ ਤਿੰਨ ਚਾਰ ਸੀਟਾਂ 'ਤੇ ਇਲੈਕਸ਼ਨ ਲੜ ਰਹੀ ਹੈ। ਜੇ ਜਿਹੜੇ ਵੀ ਜ਼ਿਲ੍ਹੇ ਤੋਂ ਸਾਡੀ ਡਿਊਟੀ, ਚਾਹੇ ਕਿਸੇ ਵਰਕਰ ਦੀ ਡਿਊਟੀ ਲੱਗੇਗੀ, ਨਹੀਂ ਤੇ ਮੇਰਾ ਇਹੋ ਖਿਆਲ ਆ ਕਿ ਜਿੱਥੇ ਜਿੱਥੇ ਸਾਡਾ ਕੈਂਡੀਡੇਟ ਨਹੀਂ ਖੜ੍ਹੇਗਾ, ਉਹਨੂੰ ਅਸੀਂ ਵੋਟ ਨਹੀਂ ਪਾਵਾਂਗੇ। ਵੋਟ ਜਿਹੜੀ ਹੈਗੀ ਆ, ਇੱਕ ਤਾਂ ਅਸੀਂ ਵੀ ਈ ਵੀ ਐਮ ਨੂੰ ਘੁਟਾਲਾ ਮੰਨਦੇ ਹਾਂ, ਇੱਕ ਮਜ਼ਦੂਰਾਂ ਨਾਲ ਘਾਟ ਵਿਸ਼ਵਾਸਘਾਤ ਮੰਨਦੇ ਹਾਂ। ਇਹ ਬੜੀ ਵੱਡੀ ਜਿਹੜੀ ਜਿਹੜੀ ਹੈਗੀ ਮੋਦੀ ਦੀ ਹਾਰ ਅਤੇ ਪਾ ਦੂਜੀਆਂ ਪਾਰਟੀਆਂ ਦੀ, ਕਾਂਗਰਸ ਵਰਗੀਆਂ ਪਾਰਟੀਆਂ ਦੀ ਅਤੇ ਦੂਜੀਆਂ ਪਾਰਟੀਆਂ ਦੀ ਹਾਰ ਕਰਕੇ ਛੱਡਾਂਗੇ। ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਅਤੇ ਹੋਰ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਨੂੰ ਵੀ ਕਹਾਂਗੇ ਕਿ ਸਾਡਾ ਸਾਥ ਦਿਓ ਅਤੇ ਅਸੀਂ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਨੂੰ ਜਿਹੜਾ ਹੈਗਾ ਰਾਹ ਵਿਖਾ ਸਕੀਏ। ਨਹੀਂ ਤਾਂ ਆਪਣੇ ਆਪਣੇ ਮੁਹੱਲਿਆਂ 'ਚ, ਪਿੰਡਾਂ 'ਚ ਅਸੀਂ ਇਹਨਾਂ ਲੋਕਾਂ ਨੂੰ ਨਹੀਂ ਵੜਨ ਦਿਆਂਗੇ, ਕਿਉਂਕਿ ਇਹਨਾਂ ਨੇ ਸਾਡੇ ਲੋਨ ਵੀ ਨਹੀਂ ਮਾਫ ਕੀਤੇ, ਦਿਹਾੜੀ ਵੀ ਜਿਹੜੀ ਉਹਦੇ ਬਾਰੇ ਵੀ ਕੁਝ ਨਹੀਂ ਸੋਚਿਆ, Mid day meal worker scheme ਜਿਹੜੇ ਆ ਸਕੂਲਾਂ ਦੇ ਵਿੱਚ, ਉਹਨਾਂ ਬਾਰੇ ਵੀ ਨਹੀਂ ਕੁਝ ਸੋਚਿਆ। ਸਾਰੇ ਜਿਹੜੇ ਮਸਲੇ ਨੇ ਉਹ ਤਾਂ ਉਤਰੇ ਨੇ। ਬਸ ਮੋਦੀ ਵੀ ਰੋ ਰਿਹਾ, ਦੂਜੀਆਂ ਪਾਰਟੀਆਂ ਵੀ ਰੋ ਰਹੀਆਂ। ਹੁਣ ਅਸੀਂ ਇਹਨਾਂ ਦੇ ਝੂਠ ਦੇ ਜਾਲ 'ਚ ਨਹੀਂ ਫਸਾਂਗੇ, ਆਪਣੀ ਵੋਟ ਨੂੰ ਸਹੀ ਇਸਤੇਮਾਲ ਕਰਾਂਗੇ। ਜੇ ਇਹਨਾਂ ਲੋਕਾਂ ਨੇ ਸਾਡੇ ਨਾਲ ਧੋਖੇਬਾਜ਼ੀ ਜਿਹੜੀ ਕੀਤੀ ਆ, ਉਹਦਾ ਜਵਾਬ ਅਸੀਂ ਉਹ ਵੋਟ ਦੇ ਨਾਲ ਹੀ ਦਿਆਂਗੇ। ਧੰਨਵਾਦ।